Hello guys, welcome to back. ਅੱਜ ਦਾ ਸਾਡਾ ਨਿਊ ਵਲੌਗ। ਅਸੀਂ ਚੱਲੇ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਅਸੀਂ ਤਿਆਰ ਹੋ ਗਏ, ਮੇਰਾ ਪੁੱਤ ਵੀ ਤਿਆਰ ਹੋ ਗਿਆ। ਪੁੱਤ ਨੇ ਪਾਇਆ ਯੈਲੋ ਵਾਲਾ ਸੂਟ, ਮੈਂ ਤੇ ਗਗਨ ਨੇ ਪਾਇਆ ਬਲੈਕ ਵਾਲਾ ਸੂਟ। ਆਹ ਸੂਟ ਅੱਜ ਮੈਂ ਪਹਿਲੀ ਵਾਰ ਪਾਇਆ। ਇਹ ਮੈਂ ਮੰਗਵਾਇਆ ਸੀ ਆਨਲਾਈਨ। ਇਹਦੇ ਬਾਜੂ ਦੇ ਉੱਤੇ ਵੀ ਪੱਟੀ ਲੱਗੀ ਹੋਈ ਆ, ਪੱਲੇ ਤੇ ਵੀ ਲੱਗੀ ਹੋਈ ਆ। ਬਹੁਤ ਘੈਂਟ ਸੂਟ ਆ ਮੇਰਾ। ਪਲਾਜੋ ਵਾਲਾ ਸੂਟ ਆ ਇਹ। ਇਹ ਮੈਂ ਮੰਗਾਇਆ ਸੀ ਮੀਸ਼ੋ ਤੋਂ, ਮਤਲਬ ਮੰਗਵਾਏ ਨੂੰ ਸਾਲ ਹੋਣੇ ਵਾਲਾ, ਪਰ ਅੱਜ ਹੀ ਪਾਇਆ ਮੈਂ। ਬਹੁਤ ਘੈਂਟ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈ, ਬਹੁਤ ਸੋਹਣਾ ਸੂਟ ਆ। ਪਰ ਇਹਦੇ ਨਾਲ ਚੁੰਨੀ ਨਹੀਂ ਹੁੰਦੀ, ਇਹ ਕੁੜਤਾ ਹੈ ਜਿਹੜਾ ਬਗੈਰ ਚੁੰਨੀ ਤੋਂ ਲਈਦਾ। ਪਰ ਮੈਂ ਹੁਣ ਇਹਦੇ ਨਾਲ ਗਗਨ ਦੀ ਚੁੰਨੀ ਲੈ ਕੇ ਜਾ ਰਹੀ ਹਾਂ, ਕਿਉਂਕਿ ਗੁਰਦੁਆਰਾ ਸਾਹਿਬ ਜਾਣਾ, ਚੁੰਨੀ ਜ਼ਰੂਰੀ ਆ। ਚੁੰਨੀ ਵੀ ਦੇਖੋ ਨਾਲ ਮੈਚ ਹੋ ਗਈ ਆ, ਕਿਉਂਕਿ ਜਿਹੜੀ ਗੋਲਡਨ ਪੱਟੀ ਆ ਨਾ ਇਹਦੀ, ਇਹ ਚੁੰਨੀ ਨਾਲ ਮੈਚ ਹੋ ਰਹੀ ਆ। ਹਾਂਜੀ, ਕੀ ਬਣਾਉਂਦਾ ਤੈਂ? ਇਹ ਪੱਟੀ ਜਿਹੜੀ ਗੋਲਡਨ ਆ, ਇਹਦੇ 'ਚ ਵੀ ਗੋਲਡਨ ਹੈ, ਮਤਲਬ ਇਹਦੇ 'ਚ ਜ਼ਿਆਦਾ ਡਾਰਕ ਜਿਹੀ ਆ, ਇਹ 'ਚ ਥੋੜ੍ਹੀ ਲਾਈਟ ਗੋਲਡਨ ਆ। ਮੈਚ ਹੋ ਰਹੀ ਹੈ। ਗਗਨ ਦੀ ਚੁੰਨੀ ਆ, ਹੁਣ ਚੁੰਨੀ, ਇਹਦਾ ਮਤਲਬ ਦਿਲ ਬਣ ਗਿਆ। ਚੁੰਨੀ ਲੈਣੀ ਜ਼ਰੂਰੀ ਹੈ ਕਿਉਂਕਿ ਗੁਰਦੁਆਰਾ ਸਾਹਿਬ ਚੱਲੇ ਆ। ਵੈਸੇ ਇਹਦੇ ਨਾਲ ਚੁੰਨੀ ਨਹੀਂ ਹੁੰਦੀ, ਇਹ ਬਗੈਰ ਚੁੰਨੀ ਤੋਂ ਹੁੰਦਾ ਐਵੇਂ। ਬਹੁਤ ਸਾਲਾਂ ਬਾਅਦ ਬਗੈਰ ਚੁੰਨੀ ਵਾਲਾ ਕੁੜਤਾ ਲਿਆ ਮੈਂ, ਕਾਫੀ ਸਾਲਾਂ ਬਾਅਦ। ਮੈਂ ਹੁਣ ਚੁੰਨੀ ਵਾਲੇ ਕੁੜਤੇ ਲੈਂਦੀ ਸੀ। ਹਾਂ, ਤਾਰ ਦੇ ਇਹ ਮੈਂ ਕਰਾਂ, ਉਰੇ ਨੂੰ ਕਰ।
ਮੈਂ ਕਰ ਲੂੰਗਾ।
ਕਰੋ।
ਇਹ ਬੱਸ ਤਾਂ ਇੱਥੋਂ ਹੀ ਹੋ ਕੇ ਜਾਣੀ।
ਜਾਣੀਆਂ ਇੱਥੋਂ ਹੀ ਨੇ ਸਾਰੀਆਂ। ਤੁਸੀਂ ਗਲਤ ਚੜ੍ਹ ਗਏ, ਇੱਥੋਂ ਚੜ੍ਹੇ ਸੀ ਨਾ, ਟੱਪ ਕੇ ਪਰਲੀ ਸਾਈਡ ਆਏ।
ਇਹ ਅੱਗੇ ਜਾਂਦੇ ਫਿਰ ਦਿੱਕਤ ਚਲੋ ਫਿਰ ਵੀ ਆਏ।
ਇਹ ਦਿੱਕਤ ਹੈ। ਇੱਥੇ ਪਹੁੰਚ ਗਏ ਆਪਾਂ।
ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਦੇ ਤੁਸੀਂ ਵੀ ਕਰ ਲਓ ਦਰਸ਼ਨ। ਪ੍ਰਸ਼ਾਦ ਲੈਣ ਲੱਗੇ ਸੀ, ਮੈਂ ਕਿਹਾ ਪ੍ਰਸ਼ਾਦ ਲੈ ਕੇ ਫਿਰ ਮੱਥਾ ਟੇਕਦੇ ਹਾਂ। ਇੱਥੇ ਚੜ੍ਹਦਾ ਕੇਲਿਆਂ ਦਾ ਪ੍ਰਸ਼ਾਦ।
Every time my mom says, "Take care," before a flight, I just smile. Because for me, taking care is more than just my job. You see it in the way we train. It starts when we check every detail, so you feel safe before you even
ਇੱਕ ਤੇਰੇ ਨੈਣ ਦੂਜੀ ਸੰਗ ਨੀ, ਮੇਰੇ ਵੱਲ ਤੱਕਦੇ ਹੀ ਨਾ। ਸੋਚ ਕੇ ਦੱਸ ਮੈਨੂੰ,
ਦੇਖ ਲੈ ਜਿਵੇਂ ਤੇਰੇ ਤੋਂ ਹੁੰਦਾ। ਮੈਂ ਤਾਂ ਬਰਗਰ ਛੱਡਤਾ ਪਛਾਣੇ, ਆਪਾਂ ਤੋਂ ਤਾਂ ਖਾਧਾ ਨਹੀਂ ਗਿਆ। ਆਹ ਪਤਾ ਨਹੀਂ ਦਿਲ ਕਿੱਥੋਂ ਬਣਾਉਣੇ ਸਿੱਖੀ, ਐਵੇਂ ਜੇ ਕਰਕੇ, ਐਵੇਂ, ਪਤਾ ਨਹੀਂ ਐਵੇਂ। ਰੁਕ ਜਾ, ਨੈਪਕਿਨ ਆ ਮੇਰੇ ਹੱਥ 'ਚ।
ਗੱਲੀਂ ਬਾਤੀਂ ਖੁੱਲ੍ਹਣ ਲਈ ਕਿੰਨੀ ਵਾਰੀ
ਗਗਨ, ਆ ਫੜ ਫੋਨ ਮੇਰੇ ਤੇ ਉਹਨਾਂ ਨੂੰ ਪੈਸੇ ਪੁੱਛ ਕੇ ਸਕੈਨ ਕਰਿਆ।
ਕਿੰਨੀਆਂ ਮੁਲਾਕਾਤਾਂ
ਜੋਤ ਮੇਰੇ ਲੱਗੇ ਡਾਂਸ ਹੀ ਕਰਨ। ਪੀਜ਼ੇ ਬਰਗਰ ਖਾ ਕੇ ਜੋਤ ਨੇ ਫਰੈਂਚ ਫਰਾਈ ਖਾਧੇ।
ਤੁਸੀਂ ਦੱਸੋ ਕਦੋਂ ਤੱਕ ਕਹਿੰਦੇ
ਆ ਗਏ, ਆ ਗਏ। ਮੇਰਾ ਜੋਤਾ ਮਸਤੀ ਕਰਨ ਲੱਗਿਆ ਹੋਇਆ। ਟਾਈਮ ਹੋ ਗਿਆ ਰਾਤ ਦੇ 11:30, ਠੀਕ ਆ। ਗੱਡੀ ਚਾਬੀ ਲੈ ਜਾਂ ਕਿ ਛੱਡ ਦਾਂ, ਸਮਝ ਨਹੀਂ ਆਉਂਦੀ। ਮੇਨ ਗੇਟ ਦੀ ਚਾਬੀ ਲੈ ਜਾਈਏ ਕਿ ਰਹਿਣ ਦਈਏ? ਸਮਝ ਜੀ ਨਹੀਂ ਆਉਂਦੀ ਮੈਨੂੰ। ਕਿ ਤੂੰ ਉੱਪਰ ਵਾਲੇ ਗੇਟ ਨਾ ਲਾ ਦੇਣਾ, ਬਾਹਰ ਹੀ ਫਸ ਜਾਈਏ, ਮੁੜ ਕੇ ਅੰਦਰ ਵੀ ਨਾ ਆਉਣ ਜੋਗੇ ਰਹੀਏ। ਆ ਫੜੀ ਜਿੰਦਾ।
ਉੱਪਰ ਜਾਣਾ?
ਨਹੀਂ, ਮੈਂ ਤੇ ਜੋਤਾ ਚੱਲੇ ਆਂ ਅਸੀਂ ਮਹਿੰਦੀ ਲਵਾਉਣ, ਠੀਕ ਆ। ਗੁਰਦੁਆਰਾ ਸਾਹਿਬ ਤੋਂ ਆ ਕੇ ਅਸੀਂ ਕਰ ਲਿਆ ਸੀ ਚੇਂਜ, ਚੇਂਜ ਕਰਕੇ ਹੁਣ ਅਸੀਂ ਚੱਲੇ ਆਂ ਸਾਹਮਣੇ ਮਹਿੰਦੀ ਲਵਾਉਣ। ਜੋਤ ਦੇ ਮਹਿੰਦੀ ਲੱਗ ਰਹੀ ਆ, ਉਸ ਤੋਂ ਬਾਅਦ ਮੈਂ ਲਵਾਉਂਗੀ। ਇੱਕ ਕਿਸੇ ਹੋਰ ਦੇ ਲੱਗ ਰਹੀ ਆ, ਹਜੇ ਕੁੜੀਆਂ ਵਿਹਲੀਆਂ ਨਹੀਂ ਮਹਿੰਦੀ ਵਾਲੀਆਂ।
ਮੇਰੇ ਆਂਦਿਆਂ ਨੂੰ ਸੁੱਕਾ ਹੋਣਾ ਚਾਹੀਦਾ।
ਲਵਾ ਲਾ, ਲਵਾ ਲਾ, ਤਾਰ ਨਾ ਲਈਂ, ਗਿੱਲੀ ਆ ਜੇ।
ਆ ਛੋਕਰੀ ਹੈ।
ਹਿੱਲੋ ਨਾ ਬੇਟਾ, ਪਲੀਜ਼। ਜੋਤ ਹਿੱਲ ਨਾ ਪੁੱਤਰ। ਚੱਲਦੀਆਂ ਚੱਲਦੀਆਂ।
ਚਲ।
ਬੈਕ ਕਰੋ, ਬੈਕ, ਬੈਕ।
ਮੇਰਾ ਖੇਡਣ ਕਾ ਮਨ।
Front, front.
ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ, ਸਾਲਾ ਇੰਨਾ ਵੀ ਨਹੀਂ ਮਿੱਠਾ ਹੋਣਾ ਚਾਹੀਦਾ। 11 ਵਜੇ ਦੀਆਂ ਅਸੀਂ ਆ ਕੇ ਬੈਠੀਆਂ, ਵੇਟ ਕਰਦੇ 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 11:45 ਹੋ ਗਏ ਨੇ ਮੈਨੂੰ। ਹੁਣ ਜਾ ਕੇ ਮੇਰੀ ਵਾਰੀ ਆਈ ਹੈ ਮਹਿੰਦੀ ਲਵਾਉਣ। ਪੁੱਤ ਸੋ ਗਿਆ। ਮੇਰੇ ਪੁੱਤ ਨੇ ਮਹਿੰਦੀ ਧੋਤੀ ਆ, ਉੱਥੇ ਬੈਠੇ ਬੈਠੇ ਧੋਤੀ ਆ, ਥੋੜ੍ਹੀ ਜਿਹੀ ਚੜ੍ਹੀ ਆ। ਮੇਰੀ ਮਹਿੰਦੀ ਸੁੱਕ ਗਈ ਆ। ਮੈਂ ਝਾੜ ਝੂੜਤੀ ਆ, ਹੱਥ ਤਾਂ ਧੋਤੇ ਨਹੀਂ ਗੇ। ਇੱਥੇ ਤੱਕ ਲਾਈ ਆ, ਹਜੇ ਇੰਨੀ ਕੁ ਲਾਉਣ ਤੋਂ ਰਹਿੰਦੀ ਆ। ਇੱਧਰ ਵੀ ਰਹਿੰਦੀ ਇੰਨੀ ਕੁ ਲਾਉਣ ਤੋਂ।
ਇੱਥੋਂ ਤੱਕ ਲਾਈ ਆ, ਕਿਉਂਕਿ ਫਿਰ ਜ਼ਿਆਦਾ ਬੈਠੇ ਨਹੀਂ ਸੀ ਨਾ ਜਾਂਦਾ ਆਪਰੇਸ਼ਨਾਂ ਦਾ ਕਰਕੇ। ਮਹਿੰਦੀ ਝਾੜ ਝਾੜ ਕੇ ਨਾਸ ਮਾਰਿਆ ਪਿਆ। ਰਾਤ ਦੇ 2 ਵੱਜ ਗਏ ਆ। ਹੁਣ ਉੱਠ ਕੇ ਗੇਟ ਗੂਟ ਲਾਇਆ, ਗੇਟ ਨੂੰ ਜਿੰਦਾ ਲਾਇਆ, ਜਿੰਦਾ ਲਾ ਕੇ ਦੁੱਧ ਫਰਿੱਜ 'ਚ ਰੱਖਿਆ, ਰੱਖ ਕੇ ਸਾਰਾ ਸਮਾਨ ਸਾਂਭਿਆ। ਸਾਂਭ ਕੇ ਆ ਕੇ ਹੁਣ ਲੱਗਦੀ ਆ ਮੈਂ ਸੌਣ, ਤੇ ਜੋਤਾ ਤਾਂ ਸੋ ਗਿਆ, ਇੱਕ ਅੱਧਾ ਹੀ ਪਿਆ ਪਿਆ। ਆਈਆਂ ਤਾਂ ਅਸੀਂ ਕੱਦੀਆਂ 1 ਵਜੇ, 12:45 ਵਜੇ ਅਸੀਂ ਘਰ ਆ ਗਈਆਂ ਸੀਗੀਆਂ। ਅਸੀਂ 11, 11:30 ਵਜੇ ਘਰੋਂ ਗਈਆਂ ਸੀ। ਹੁਣ ਪ੍ਰੋਪਰ ਮਹਿੰਦੀ ਚੜ੍ਹੀ ਆ, ਉਦੋਂ ਗਿੱਲੀ ਸੀ ਨਾ, ਉਦੋਂ ਇਸ ਲਈ ਪੂਰੀ ਡਾਰਕ ਨਹੀਂ ਸੀ ਹੋਈ, ਹੁਣ ਹੋ ਗਈ ਹੈ ਡਾਰਕ। ਐਵੇਂ ਲੱਗਦੀ ਹੈ। ਇੱਧਰ ਵਾਲੇ ਹੱਥ ਤੇ ਵੀ ਹੁਣ ਪੂਰੀ ਡਾਰਕ ਹੋਈ ਆ। ਉਦੋਂ ਲਾਈਟ ਜਿਹੀ ਸੀ, ਹਜੇ ਗਿੱਲੀ ਸੀ ਨਾ।